ਜੀ ਮੇਰਾ ਨਾਮ ਜੀ ਪੰਕਜ ਸ਼ਰਮਾ ਆ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਆ ਉਹਦਾ ਨਾਮ ਜੀ ਹਰੀਸ਼ ਸ਼ਰਮਾ ਆ ਸਰ ਗੱਲ ਇਹ ਹੋਈ ਆ ਵੀ ਜਿਹੜੀ ਸਾਡੇ ਸੁਣਨ ਦੇ ਵਿੱਚ ਇਹ ਗੱਲ ਜਿਹੜੀ ਆਈ ਹੈਗੀ ਆ ਵੀ ਇਹਦਾ ਸੰਡੂ ਆਇਆ ਆ ਘਰ ਇਹਨੂੰ ਲੈਣ ਸ਼ਾਮ ਨੂੰ ਉਹਦੇ ਮੋਟਰਸਾਈਕਲ ਤੇ ਬੈਠ ਕੇ ਇਹ ਚਲ ਗਿਆ ਜੀ ਆਪਣੇ ਸੋਰੇ ਸੋਰੇ ਜਾ ਕੇ ਜਾਂਦੀ ਕੋਈ ਸਾਨੂੰ ਗਰੀ ਹੁਣ ਸੁਣਨ ਦੇ ਵਿੱਚ ਗੱਲ ਆਈ ਵੀ ਲੜਾਈ ਹੋਈ ਆ ਇਹਦੇ ਚਾਚੇ ਸੋਰੇ ਇਹਦੇ ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨੂੰ ਮਾਰਨ ਪਏ ਹੈਗੇ ਆ ਤੇ ਜਿਨ੍ਹਾਂ ਨੇ ਸਾਨੂੰ ਸਾਡੇ ਲੋਕ ਘਰੋਂ ਗਿਆ ਸੀ ਡਿਊਟੀ ਕਰਨ ਵਾਸਤੇ ਸਾਨੂੰ ਸਵੇਰੇ ਇਹਦੀ ਇੱਥੇ ਅਸੀਂ ਆਏ ਆ ਹਸਪਤਾਲ ਚੈੱਕ ਕਰਨ ਆਏ ਆ ਤੇ ਇਹਦਾ ਫੋਨ ਨਹੀਂ ਲੱਗੇ ਕਰਦਾ ਸੀ ਰਾਤ ਪੂਰੀ ਬੰਦ ਰਿਆ ਆ ਅਸੀਂ ਇਹਨੂੰ ਚੈੱਕ ਕਰਨ ਆਏ ਆ ਹਸਪਤਾਲ ਤੇ ਇਹ ਹਸਪਤਾਲ ਆ ਕੇ ਸਾਨੂੰ ਇਹਦੀ ਡੈੱਡ ਬਾਡੀ ਮਿਲੀ ਆ ਜਿਹੜੀ ਸਾਨੂੰ ਸੁਣਨ ਦੇ ਵਿੱਚ ਗੱਲ ਆਈ ਹੈਗੀ ਆ ਜਿਹੜੀ ਸਾਨੂੰ ਪਤਾ ਲੱਗਿਆ ਕਰਦਾ ਹੈਗਾ ਆ ਕਿਸੇ ਥਰੂ ਵੀ ਇਹਦੇ ਜਿਹੜੇ ਡਾਕਾਂ ਦੇ ਚੌਂਕ ਤੇ ਇਹਨੂੰ ਚੁੱਕ ਕੇ ਲੈਂਦਾ ਆ ਐਮਬੂਲੈਂਸ ਨੇ ਤੇ ਇਹ ਖੂਨ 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 ਨਾਲ ਲੱਤ-ਬਾਤ ਸੀਗਾ ਇਹਦੇ ਤੇਜ਼ ਤਾਕਤ ਹਥਿਆਰ ਨਾਲੇ ਦੇ ਤੇ ਹਮਲੇ ਕੀਤੇ ਗਏ ਦੇ ਆ ਇਹਦੀ ਲੱਤ ਤੱਕ ਤੋੜੀ ਗਈ ਦੀ ਆ ਵੀ ਸਾਨੂੰ ਸਾਨੂੰ ਸਰ ਪਤਾ ਹੀ ਨਹੀਂ ਲੱਗਿਆਗਾ ਤੇ ਨਾ ਕੀ ਬਣਿਆ ਕੀ ਨਹੀਂ ਬਣਿਆਗਾ ਹਾਂਜੀ ਸਰ ਸਰ ਸਾਨੂੰ ਨਹੀਂ ਪਤਾ ਹੈ ਸਾਡੇ ਤੇ ਸਾਡੇ ਦੇ ਘਰੋਂ ਦੇ ਬਿਲਕੁਲ ਨਾਰਮਲੀ ਜਿਸ ਤਰ੍ਹਾਂ ਜਾਂਦਾ ਬੰਦਾ ਘਰੋਂ ਕੰਮ ਜਾਂਦਾ ਉਸ ਤਰ੍ਹਾਂ ਗਿਆ ਤੇ ਤਾਂ ਸੰਡੂ ਲੈ ਕੇ ਗਿਆ ਨੂੰ ਨਾਲ ਪੁਲਿਸ ਕਮੇਨ ਕੀਤੀ ਗਈ ਤੁਹਾਡੇ ਸਰ ਸਾਡੇ ਵੱਲੋਂ ਕੀਤੀ ਗਈ ਹੈ ਜੀ ਪੁਲਿਸ ਕੰਪਲੀਟ ਸਰ ਸਾਡੇ ਬਿਆਨ ਹਲੇ ਨਹੀਂ ਲਿਖਿਆ ਗਿਆ ਸਾਡਾ ਮੁੰਡਾ ਗਿਆ ਉੱਥੇ ਜੀ ਬਿਆਨ ਲਖਣ ਵਾਸਤੇ ਹੁਣ ਸਰ ਮੰਗ ਕਰਨੇ ਆ ਕਾਰਵਾਈ ਦੀ ਜੋ ਬੰਦੀ ਕਾਰਵਾਈ ਹੈਗੀ ਆ ਸਖਤ ਤੋਂ ਸਖਤ ਜਿਨ੍ਹਾਂ ਨੇ ਵੀ ਇਹਦੇ ਤੇ ਹਮਲਾ ਕੀਤਾ ਹੈ ਜੋ ਵੀ ਮਾਰਿਆ ਹੈਗਾ ਸਾਡੇ ਤੇ ਮੁੰਡਾ ਮਾਰ ਦਿੱਤਾ ਸਾਡਾ ਭਰਾ ਮਾਰ ਦਿੱਤਾ ਹੈ ਜੋ ਬੰਦੀ ਕਾਰਵਾਈ ਹੈਗੀ ਉਹ ਕੀਤੀ ਜਾਏ ਜੀ ਸਖਤ ਤੋਂ ਸਖਤ ਮਾਸੇ ਸਰ ਉਮਰ ਉਹਦੀ ਕਿਸੀ ਕੀ ਕੋਈ 40 ਦੇ ਆਸ-ਪਾਸ ਵਾਲੀ ਉਮਰ ਸੀਗੀ ਤੇ ਨੌਕਰੀ ਕਰਦਾ ਸੀਗਾ ਸਰ ਬਾਰਡਰ ਸਪਲਾਈ 'ਚ ਨੌਕਰੀ ਕਰਦਾ ਸੀਗਾ ਦੋ ਬੱਚੇ ਆਦੇ ਤੇ ਹਾਂਜੀ ਨਾਮ ਹੁੰਦਾ ਸਰ ਹਰੀਸ਼ ਸ਼ਰਮਾ ਨਾਮ ਇਹ ਵਿਸ਼ਾਲ ਫਰਕ ਜੂ ਹੈ ਕੀ ਗੱਲ ਕੀ ਹੋਈ ਸੀ ਐਕਚੁਅਲੀ ਮੇਰਾ ਬ੍ਰਦਰ ਆਏ ਵੱਡਾ ਐ ਕਿ ਹੋਇਆ ਜੀ ਆਪਣੇ ਬਾਰਡਰ ਸਪਲਾਈ ਤੇ ਨੌਕਰੀ ਕਰਦਾ ਕਰਦੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ Shimla ਪੜੀ ਤੇ ਐ ਰਤੀ ਡਿਊਟੀ ਦੇ ਹੀ ਟੋਟੀਕਰ ਉਖਾ ਕੇ ਗਿਆ ਡਿਊਟੀ ਤੇ ਤੇ ਅਨੁਮਾ ਉਹਦੇ ਸਾਡੂ ਨੇ ਉਹ ਨਾਲ ਲੱਗੇ ਆਪਣੇ ਸਹੁਰਿਆਂ ਘਰ ਗਿਆ ਇੰਦੇ ਕੋਈ ਅਪਚੇ ਦੇ ਚਾਚੇ ਦਾ ਤੇ ਅਰੀ ਸਸਾ ਝਗੜਾ ਝੂੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ ਇਹਨੂੰ ਲੈ ਕੇ ਗਏ ਆ ਉਹ ਉਥੇ ਇਹਨੂੰ 20 25 ਜਾਨੇ ਪੀਆ ਇਹਨੂੰ ਉਥੇ ਮਾਰ ਕੇ ਉਹਨਾਂ ਨੇ ਡਾਕਣੇ ਛੁੱਟਤਾ ਨਾ ਸਾਨੂੰ ਦੱਸਿਆ ਨਾ ਕਿਸੇ ਨੂੰ ਡਾਕਣੇ ਚੋਂ ਛੁੱਟਿਆ ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਸਿਵਲ ਹਸਪਤਾਲ ਐਂਬੂਲੈਂਸ ਲੈ ਕੇ ਆਈ ਇਹਨੂੰ ਫੜਾ ਪੂਰਾ ਪ੍ਰਾਈਵੇਟ ਮਰਡਰ ਕੀਤਾ ਪਲਾਨ ਨਾਲ ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਹੀ ਕਿ ਚਾਹੇ ਸ਼ਾਇਦ ਹੈ ਸਰਕਾਰੀ ਬਾਕੀ ਸਾਰੇ ਭੁੱਖੇ ਲੰਗੇ ਹੀ ਕਿ ਕੋਈ ਨੌਕਰੀ ਲਾਈ ਚਲੋ ਜੀ ਇੰਦੀ ਕੁੜੀ ਨੂੰ ਵੀ ਬਹੁਤ ਕੁਛ ਰਖਾਈ ਜਾਂਨੇ ਬੱਚਾ ਵੀ ਵਧੀਆ ਸਕੂਲੇ ਪੜਾਏ ਕਰਦਾ ਸੀ ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ ਸਾਨੂੰ ਸਿਹਰੇ ਫੋਨ ਆਇਆ ਸਿਵਲ ਹਸਪੀਟਲੋਂ ਨਾਲੇ ਛੋਰੀਆਂ ਦਾ ਸਿਆਣਾ ਕੋਈ ਨਹੀਂ ਰਸਿਆ ਸਿਵਲ ਹਸਪੀਟਲ ਵਾਲੇ ਕਹਿੰਦੇ ਆਪੀ 1 ਵਜੇ ਤੱਕ ਬਿਲਕੁਲ ਹੋਸ਼ ਚਈਓ ਉਹ ਠੀਕ ਹੋਈ ਉਹਦੇ ਸਿਰ ਤੇ ਬਹੁਤ ਉਹ ਜ਼ਖਮ ਹੀ ਬਸ ਉਹਦੇ ਮਗਰ ਕੋਈ ਆਨਲਾ ਨਹੀਂ ਅੱਗੇ ਪਿਛੇ ਉਹਨੂੰ ਲੈ ਕੇ ਜਾਵਾਲਾ ਨਹੀਂ ਨਾਲਾ ਨੇ ਸਾਨੂੰ ਦੱਸਿਆ ਇਹਦਾ ਮਤਲਬ ਰਾਤੀ ਹੋਇਆ ਸਾਡਾ ਘਰ ਕੋਈ ਦੂਰ ਤੇ ਨਹੀਂ ਇਹ ਛੋਰੀਏ ਜੇ ਨਹੀਂ ਨਾਲ ਮਿਲੇ ਹੁੰਦੇ ਤੇ ਐ ਆਂਦੇ ਸਾਨੂੰ ਦੱਸਦੇ ਕਿ ਅਹੀ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ ਸਾਡਾ ਮੁੰਡਾ ਦੇ ਵਜ੍ਹਾ ਦੇ ਦੋ ਬੱਚੇ ਛੋਟੇ ਕੁੜੀ ਇੱਕ ਮੁੰਡਾ ਨੰਦਪੁਰ ਰੜੇ ਕਿੰਨੇ ਕਿੰਨਾ ਖਿਲਾਫ ਹਾਂਜੀ ਕਿੰਨੇ ਕਿੰਨਾ ਬੰਦੇ ਦੇ ਖਿਲਾਫ ਪਲੇਟ ਕੀਤੀ ਉਹਤੇ ਦੇ ਵੀ ਪਚੀ ਜਾਣੇ ਪਏ ਦੇ ਇਹਨੂੰ ਇਹ ਚਾਚੇ ਸੋਰੇ ਆ ਤਿੰਨ ਚਾਚੇ ਸੋਰੇ ਆ ਉਹਨਾਂ ਦੇ ਮੁੰਡੇ ਅੱਗੇ ਉਹਨਾਂ ਨੇ ਅੱਜ ਆਪਣੇ ਇੱਕ ਦਾ ਸਾਧੂਗਾ ਕੋਈ ਇਹਨਾਂ ਰਿਸ਼ਤੇਦਾਰ ਬਾਕੀ ਬੁਲਾਏ ਦੇ ਇਹਨੂੰ ਪੂਰੀ ਪਲਾਨ ਨਾਲ ਹੋ ਜਾਂਦਾ ਮਾਡਲ ਜਨਾਬ ਜੀ ਜਨਾਬ ਹਰੀਸ਼ ਰਾਤ ਨੂੰ ਇੱਕ ਪੇਸ਼ੈਂਟ ਆਇਆ ਜੋ ਪਹਿਲੇ ਅਨਨੋਨ ਸੀ 108 ਐਂਬੂਲੈਂਸ ਲੈ ਕੇ ਆਈ ਸੀ ਤੇ ਸਵੇਰੇ ਉਹਦੀ ਪਛਾਣ ਹੋ ਗਈ ਉਹ ਹਰੀਸ਼ ਕੁਮਾਰ ਹੋ ਗਿਆ ਤੇ ਸਵੇਰੇ ਉਹਦੀ ਡੈਥ ਹੋ ਗਈ ਹੈ ਸਭ ਦਾ ਮਤਲਬ ਦੇਖ ਕੇ ਕਾਰਨ ਕੀ ਮੇਨ ਕਾਰਨ ਉਹਦੇ ਸਿੱਟੇ ਸੱਟਾਂ ਲੱਗੀਆਂ ਹੋਈਆਂ ਕੋਈ ਕਾਰਨ ਨਹੀਂ ਹੈ ਬਾਕੀ ਅਗੇ ਇਨਕੁਆਇਰੀ ਹੋਏਗੀ ਤੇ ਉੱਥੇ ਪਤਾ ਲੱਗ ਜਾਏਗਾ ਸਰ